ਹੀਰਿਆਂ ਚੋਂ ਹੀਰਾ kohinoor hira Maharaja ranjit Singh ਨੇ ਡੌਲਿਆਂ ਦੇ ਜ਼ੋਰ ਨਾਲ ਕਿੱਦਾਂ ਪ੍ਰਾਪਤ ਕੀਤਾ, ਆਓ ਇਸ ਬਾਰੇ ਜਾਣਦੇ ਹਾਂ। ਅਟਕ ਦੇ ਗਵਰਨਰ ਜਹਾਂਦਾਦ ਖਾਨ ਨੇ ਕਾਬੁਲ ਦੇ ਬਾਦਸ਼ਾਹ ਸ਼ਾਹ ਸੁਜਾਨ ਨੂੰ ਗ੍ਰਿਫਤਾਰ ਕਰਕੇ ਕਸ਼ਮੀਰ ਵਿੱਚ ਆਪਣੇ ਭਰਾ ਅਤਾ ਮੁਹੰਮਦ ਖਾਨ ਕੋਲ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਅਤਾ ਮੁਹੰਮਦ ਖਾਨ ਕਸ਼ਮੀਰ ਦਾ ਗਵਰਨਰ ਸੀ ਤੇ ਸ਼ਾਹ ਸੁਜਾਨ ਦੀ ਬੇਗਮ ਨੇ Maharaja ranjit Singh ਕੋਲ ਸ਼ਰਨ ਲਈ ਤੇ ਪੇਸ਼ਕਸ਼ ਕੀਤੀ, ਜੇ ਤੁਸੀਂ ਮੇਰੇ ਪਤੀ ਸ਼ਾਹ ਸੁਜਾਨ ਨੂੰ ਅਤਾ ਮੁਹੰਮਦ ਖਾਨ ਦੀ ਕੈਦ ਵਿੱਚੋਂ ਸਹੀ ਸਲਾਮਤ ਛੁਡਵਾ ਲਵੋ ਤਾਂ kohinoor hira ਤੁਹਾਨੂੰ ਸੌਂਪ ਦੇਵਾਂਗੀ। ਇਹ ਪੇਸ਼ਕਸ਼ ਸ਼ੇਰੇ Punjab ਨੇ ਮਨਜ਼ੂਰ ਕਰ ਲਿੱਤੀ। Maharaja ranjit Singh ਨੇ ਅਤਾ ਮੁਹੰਮਦ ਖਾਨ ਨਾਲ ਜੰਗ ਲੜ ਕੇ ਕਸ਼ਮੀਰ ਫਤਿਹ ਕੀਤਾ ਅਤੇ ਕਾਬੁਲ ਦੇ ਬਾਦਸ਼ਾਹ ਸ਼ਾਹ ਸੁਜਾਨ ਨੂੰ ਸ਼ੇਰਗੜ੍ਹ ਦੇ ਕਿਲੇ ਵਿੱਚੋਂ ਸਹੀ ਸਲਾਮਤ ਰਿਹਾ ਕਰਕੇ ਲਾਹੌਰ ਲਿਆਏ। ਸ਼ਾਹ ਸੁਜਾਨ ਦੀ ਬੇਗਮ ਨੇ Maharaja ranjit Singh ਨੂੰ ਆਪਣੇ ਵਾਅਦੇ ਮੁਤਾਬਿਕ kohinoor hira ਭੇਟ ਕਰ ਦਿੱਤਾ।